ਕਿੱਥੇ ਜਾ ਰਹੇ ਹਾਂਗੇ? ਚਲੋ ਚੱਲੀਏ ਹੁਣ। ਅੰਕਲ ਮੈਨੂੰ ਕਹਿੰਦੇ ਇਹਦੇ ਵੀਡੀਓ ਨਹੀਂ ਬਣਾਉਣੀ ਹੈਗੀ। ਅਸੀਂ ਹੁਣ ਪਹੁੰਚ ਗਏ। ਕੀ ਹੋ ਰਿਹਾ? ਪੀਪਣੀ ਲੱਭ ਗਏ ਤੇ ਓ ਮਾਈ ਗॉड, ਕੁਲਚੇ ਬਣਾਉਣ ਲਈ। ਮੇਰੀ ਹਾਲਤ ਵੀ ਬਹੁਤ ਬੁਰੀ ਹੋ ਗਈ ਹੈ। ਕਿੱਥੇ ਐ? ਮੈਨੂੰ ਤਾਂ ਯਾਦ ਨਹੀਂ। ਆ ਜਾਓ, ਆ ਜਾਓ, ਤੁਹਾਡੀ ਵੇਟ ਸੀ। ਓ ਮਾਈ ਗॉਡ, ਅਸੀਂ ਆ ਗਏ ਹੁਣ ਮਾਸੀ ਕੇ ਘਰੋਂ। ਜਾਣ ਕੇ ਪਿਆ ਹੈਗਾ, ਆ ਦੇਖੋ। ਜਦੋਂ ਵੀ ਅਸੀਂ ਉਰੇ ਕਿਤੇ ਲੰਘਦੇ ਹੁੰਦੇ ਸੀ ਨਾ, ਬਹੁਤ ਸੋਹਣਾ ਬਣਿਆ ਹੋਇਆ ਬਾਹਰੋਂ ਤਾਂ। ਇੰਨੀ ਸ਼ਾਂਤੀ ਜਿਹਾ ਮਾਹੌਲ, ਕਿੰਨਾ ਘੈਂਟ ਲੱਗ ਰਿਹਾ ਸੀ ਅੰਦਰ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ। ਅੱਜ ਅਸੀਂ ਜਾ ਰਹੇ ਹਾਂਗੇ ਬਰਨਾਲੇ ਸੰਦੀਪ ਦੀਦੀ ਕੋਲ, ਪਰ ਸੰਦੀਪ ਦੀਦੀ ਉੱਥੇ ਹੁਣ ਹੈ ਨਹੀਂਗੇ। ਬੂਆ ਦੀ ਕੁੜੀ ਨੇ ਸੰਦੀਪ ਦੀਦੀ, ਉਹਨਾਂ ਦੇ ਆਪਾਂ ਸਹੁਰੇ ਘਰ ਜਾਵਾਂਗੇ। ਸੰਦੀਪ ਦੀਦੀ ਕੈਨੇਡਾ ਗਏ ਹੋਏ ਨੇ ਹੁਣ, ਨਾਲ ਜੀਜੂ ਵੀ ਚਲੇ ਗਏ, ਤੇ ਉੱਥੇ ਜਾ ਕੇ ਫੁੱਲ ਇੰਜੋਏ ਕਰਾਂਗੇ। ਉੱਥੇ ਡੌਗੀ ਨੇ, ਆਪਾਂ ਉਹਨਾਂ ਨਾਲ ਖੇਡਾਂਗੇ। ਨਾ ਨਾ ਨਾ, ਮੈਂ ਵੀ ਹੋ ਗਈ ਹਾਂ ਰੈਡੀ, ਤੇ ਆਪਾਂ ਹੁਣ ਮੈਂ ਸਾਰੀ ਰੈਡੀ ਹੋ ਗਈ ਹਾਂ ਦੇਖੋ। ਤੇ ਬਸ ਹੁਣ ਅਸੀਂ ਜਾਵਾਂਗੇ। ਮੰਮਾ ਅੰਦਰ ਰੈਡੀ ਹੋ ਰਹੇ ਨੇਗੇ, ਆਪਾਂ ਫਿਰ ਚੱਲਾਂਗੇ। ਵਾਹ ਵਾਹ ਵਾਹ। ਹਾਂ ਸੱਚ, ਰਾਤ ਦਾ ਨਾ ਇੰਨਾ ਜ਼ਿਆਦਾ ਮੀਂਹ ਪੈ ਰਿਹਾ ਨਾ, ਹੁਣ ਹੁਣ ਹਟਿਆ ਸਿਰਫ ਹੁਣ ਬਸ, ਨਹੀਂ ਸਵੇਰ ਦੇ ਇੰਨਾ ਮੀਂਹ ਪੈ ਰਿਹਾ ਹਨਾ।
ਕੱਲ ਦਾ।
ਅਸੀਂ ਸੁੱਤੇ ਰਹੇ, ਇੰਨਾ ਮੀਂਹ ਪੈ ਰਿਹਾ ਸੀ। ਆ ਦੇਖੋ, ਸਾਰੇ ਗੰਦ ਪੈ ਗਿਆ ਬਾਹਰ ਵੀ, ਬਹੁਤ ਜ਼ਿਆਦਾ ਹੋ ਰਿਹਾ ਚਿੱਕੜ। ਪਾਪਾ ਜੀ ਵੀ ਆ ਗਏ, ਤੇ ਅੱਜ ਦਾ ਵਿਊ ਕਿੰਨਾ ਸਾਫ਼ ਲੱਗ ਰਿਹਾ ਦੇਖੋ। ਕੱਲ ਇੰਨਾ ਜ਼ਿਆਦਾ ਬੱਦਲ ਆ ਰਹੇ ਸੀ, ਕਿੰਨਾ ਚਿੱਕੜ ਹੋ ਗਿਆ ਵਿਹੜੇ ਦੇ ਵਿੱਚ। ਓ ਨੋ, ਤੂੰ ਐਨਕਾਂ ਲਾਈਆਂ ਨੇ। ਮੰਮਾ ਹੋਰੇ ਅੰਦਰ ਰੈਡੀ ਹੋ ਰਹੇ ਨੇ। ਚਲੋ ਮੈਂ ਤੁਹਾਨੂੰ ਦਿਖਾਣੀ ਆ। ਮੰਮਾ, ਮੰਮਾ ਉਰੇ ਹੋ ਤੁਸੀਂ? ਨਹੀਂ, ਉਰੇ ਨਹੀਂ ਹੈਗੇ। ਇਹ ਦੇਖੋ, ਮੰਮਾ ਕਰ ਰਹੇ ਨੇ ਪਾਪਾ ਦੇ ਮਸਾਜ। ਹੋ ਗਏ ਮੰਮਾ ਰੈਡੀ? ਆਪ ਪਾਪਾ?
हम भी रेडी हैं।
आप दीदी? ओके, सभी रेडी हैं और हम भी रेडी हैं।
ਧੁੱਪ ਜੀ ਚੜੀ ਸੀ, ਦੁਬਾਰਾ ਤੋਂ ਬਾਗੀ। ਉਹ ਅੰਦਰ ਆਪਦਾ ਤਿਆਰ ਹੋ ਰਹੇ ਨੇ, ਆਪਾਂ ਬਾਹਰ ਆ ਗਏ।
ਕਿੱਥੇ ਜਾ ਰਹੇ ਹਾਂਗੇ?
ਮੌਸੀ ਜੀ।
ਸੰਦੀਪ ਦੀਦੀ ਕੋਲ ਨਹੀਂ ਜਾ ਰਹੇ, संदीप दीदी दे घर पे जा रही हैं, ससुराल जा रहे हैं।
ਮੋ ਮੌਸੀ ਕੋ ਮੋ ਘਰੇ।
ये रहे पप्पा। ਮੰਮਾ ਆ ਜਾਓ। ਚਲ ਚਲ ਚਲੋ ਚੱਲੀਏ ਹੁਣ ਬਰਨਾਲੇ। ਕਿੰਨੇ ਘੰਟੇ ਲੱਗ ਜਾਣਗੇ ਆਪਾਂ ਜਾਂਦਿਆਂ ਨੂੰ?
ਡੇਢ ਤਾਂ ਲੱਗੀ ਜਾਊ।
ਡੇਢ ਕੁ ਮੰਨ ਕੇ ਚੱਲ।
ਓਕੇ।
ਬਹੁਤ ਟਾਈਮ ਮਗਰੋਂ ਜਾ ਰਿਹਾ ਹਨਾ।
ਹੂੰ, ਵਿਆਹ ਤੋਂ ਮਗਰੋਂ ਜਾ ਨਾ, ਵਿਆਹ ਤੋਂ ਬਾਅਦ ਚ ਬਸ ਆਪਾਂ ਇੱਕ ਵਾਰ ਗਏ ਸੀ, ਫੇਰ ਹੁਣ ਜਾ ਰਹੇ ਹਾਂ।
ਹਾਂ ਬਸ।
ਲ- ਲੋਹੜੀ ਸੀਗੀ, ਕੀ ਸੀਗੀ? ਇੱਕ ਤੀਆਂ ਦਾ।
ਹਾਂ ਆਪਾਂ ਆਪਾਂ ਪਤਾ ਨੀ ਕਿੱਥੇ ਗਏ, ਬਿੰਦਰੀ ਉੱਥੇ ਗਏ ਸੀ ਆਪਣੇ ਲਾਡੀ ਦੇ ਵਿਆਹ ਵੇਲੇ।
ਨਹੀਂ ਨਹੀਂ, ਉਦੋਂ ਬਾਅਦ।
ਨਹੀਂ,
ਨਹੀਂ, ਲਾਡੀ ਦੇ ਵਿਆਹ ਵੇਲੇ ਪਿੰਦੂ ਗਿਆ ਸੀ ਨਾਲ ਆਪਣੇ।
ਹਾਂ, ਲਾਡੀ ਦੇ ਵਿਆਹ। ਹਾਂ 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 ਹਾਂ, ਠੀਕ ਹੈ।
ਪਿੰਦੂ ਤੇ ਵੱਡਾ ਹਰਸ਼ ਨਾਲ ਸੀ ਆਪਣੇ।
ਹਾਂ।
ਲਾਡੀ ਦੇ ਵਿਆਹ ਵੇਲੇ ਹੀ ਗਏ ਸੀ ਆਪਾਂ, ਉਦੋਂ ਦੇ ਗਏ ਹੋਏ ਆ ਬਰਨਾਲੇ।
ਹੂੰ ਹੂੰ, ਕਿੰਨੇ ਸਾਲ ਹੋ ਗਏ ਨਾ।
ਹੂੰ।
ਕਿਤਨਾ?
ਲਾਡੀ ਦਾ ਮੁੰਡਾ ਵੀ ਐਡਾ ਹੋ ਗਿਆ।
ਹੋਰ ਤਿੰਨ ਤਿੰਨ ਸਾਲ ਦਾ ਮੁੰਡੇ ਨੂੰ ਇਹ ਹੋ ਗਿਆ, ਤੀਜਾ ਸਾਲ ਲੱਗ ਗਿਆ।
ਹਾਂ।
ਹੂੰ।
ਓ ਹਮ ਹੋ
ਚਾਰ ਸਾਲਾਂ ਮਗਰੋਂ ਜਾ ਰਹੇ ਆਪਾਂ ਬਰਨਾਲੇ। ਰਾਹ ਹੀ ਭੁੱਲ ਗਏ। ਆ ਦੇਖੀ, ਆ ਦੇਖ ਲਓ ਜੀ।
ਡਿੰਗ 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 ਡਿੰਗ।
ਹੋਰ।
ਕੀ?
ਓ ਸ਼ਿਟ, ਪੁਲ ਟੁੱਟ ਗਿਆ।
ਓ
ਹਾਂ,
ਕੀ ਇਹਨੂੰ ਸੇਫ ਮੰਨੋਗੇ?
ਹੂੰ।
ਸੇਫ ਮੰਨੋਗੇ ਇਹ ਚੀਜ਼ ਨੂੰ?
ਬਿਲਕੁਲ ਨਹੀਂ। ਓ ਹੋ ਹੋ ਹੋ
ਇੰਨਾ ਸ਼ੁਕਰ ਮੀਂਹ ਹਟ ਗਿਆ, ਮੈਨੂੰ ਤਾਂ ਇੰਨਾ ਉਹ ਸੀ ਤਾਂ ਨਹੀਂ ਹਟਦਾ।
ਲਾ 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 ਲਾ।
ਚੌਵੀ ਘੰਟੇ ਆਂ ਦੱਸਿਆ ਹੋਇਆ ਸੀ ਅੱਜ ਫਿਰ।
ਡਿੰਗ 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 ਡਿੰਗ।
ਕੋਈ ਨਾ, ਕੋਈ ਆਉਣਾ ਹੀ ਹੈ।
ਹੂੰ, ਹੁਣ ਆ ਜਾਊਗਾ। ਵੈਸੇ ਤਾਂ
ਆ ਕੀ, ਅੱਧੇ ਡੱਬੇ ਤਾਰ ਤੇ ਅੱਧੇ ਤਾਰੇ ਨਹੀਂ। ਆ ਕਿਸ਼ਤੀ ਵੀ ਲੱਗੀ ਹੋਈ ਸੀ ਪਹਿਲਾਂ, ਉਹ ਤਾਰਤੀ ਹੁਣ ਕੱਲੀ ਚੰਡੋਲ ਰਹਿ ਗਈ।
ਕੱਲ ਪਰ ਕੱਲ ਪਰਸੋਂ ਹੀ ਲੈ ਕੇ ਗਏ ਨੇ ਕਿਸ਼ਤੀ ਤਾਂ।
ਓ ਨੋ, ਖੇਤ 'ਚ ਹੀ ਟੋਭਾ ਬਣ ਰਿਹਾ।
ਵਾਹਿਗੁਰੂ।
ਪੂਲ ਬਣ ਰਿਹਾ, ਸਵਿਮਿੰਗ ਪੂਲ, ਸਵੀਮਿੰਗ ਪੂਲ।
ਇੱਧਰ ਹੋਇਆ,
ਫੁੱਲ ਮੀਂਹ ਪਿਆ ਨਾ ਸਾਰੇ ਕਿਤੇ।
ਇੱਧਰ ਹੋਇਆ ਸੀ ਉਹ ਟੂਰਨਾਮੈਂਟ ਇੱਧਰ।
ਹਾਂ।
ਵਧੀਆ ਬਣਾਤਾ ਯਾਰ।
ਹਮ ਨਵਾਂ।
ਆ ਪੂਰਾ ਘੈਂਟ ਬਣਾ ਰਿਹਾ।
ਹਾਂ,
ਓ ਮਾਈ ਗॉड,
ਆਪਣੀ ਗਲੀ ਤਾਂ ਉਧਰ ਉੱਚੀ ਆ।
ਹੂੰ।
ਆਪਣੀ ਗਲੀ ਤਾਂ ਉੱਚੀ ਆ।
ਆਪਣੀ ਗਲੀ ਉੱਚੀ ਆ।
ਮੈਂ ਤੇ ਆਪ ਰੱਖਿਆ ਹੋਇਆ।
ਹੂੰ।
ਹਾਂ।
ਹਾਂ ਵੀਰੇ, ਚਲੋ ਵੀਰੇ, ਚਲੋ ਵੀਰੇ, ਚਲੋ ਵੀਰੇ।
ਬੋਲ ਕਰ।
ਹੈਂ? ਹਾਂ, ਚਲੋ ਵੀਰੇ, ਚਲੋ ਵੀਰੇ। ਅਸੀਂ ਆ ਗਏ ਉਰੇ ਐਪੀ ਲੈਣ। ਚਲੋ ਵੀਰੇ, ਚਲੋ ਵੀਰੇ।
ਹੈਪੀ ਹੈਗੀ ਦੀਦੀ?
ਉਰੇ ਵੀ ਬਹੁਤ ਜ਼ਿਆਦਾ ਟੋਬਾ ਬਣ ਰਿਹਾ ਤੇ ਮੰਮਾ ਹੋਰੇ ਉਹ ਖੜੇ ਨੇ ਇੱਥੇ। ਅੰਕਲ ਮੈਨੂੰ ਕਹਿੰਦੇ ਇਹਦੇ ਵੀਡੀਓ ਨਹੀਂ ਬਣਾਉਣੀ ਹੈਗੀ, ਖਬਰਾਂ ਤੂੰ ਸਾਡੇ ਤੇ ਕੇਸ ਪਵਾ ਦੇਗੀ। ਆ ਖੋਲਿਓ, ਖੋਲਿਓ।
ਇਹ ਤਾਂ ਦੂਜੀਆਂ ਨੇ ਯਾਰ, ਛੋਟੀਆਂ ਨਹੀਂ ਹੈਗੀਆਂ, ਤਾਂ ਹੋਰ ਹੈਪੀ ਨਹੀਂ ਹੈਗੀ ਨਾਲੇ।
ਛੋਟੀਆਂ ਹੀ ਮਿਲਿਆ ਨੇ, ਵੱਡੀ ਨਹੀਂ ਹੈਗੀ।
ਹੈਪੀ ਨਹੀਂ।
ਇਹਦਾ ਫਿਜ਼ੀ ਹੈ, ਫਿਜ਼ੀ ਐਪਲ ਹੈ।
ਚੱਲ ਕੋਈ ਨਾ, ਬੈਠੋ ਹੁਣ ਫਿਰ।
ਬੈਠੋ ਬੈਠੋ।
ਚਲੋ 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 ਚਲੋ, ਚਲੋ। ਸਾਰਾ ਖਤਮ ਕਰਤਾ। ਵਾਹ, ਮਜ਼ਾ ਆਇਆ। ਭੁੱਖ ਲੱਗ ਰਹੀ ਸੀ।
ਜਿਹੜਾ ਸੁੰਗਣ ਵਾਲੇ ਨੇ।
ਅਸੀਂ ਹੁਣ ਪਹੁੰਚ ਗਏ ਬਰਨਾਲੇ, ਮਾਸੀ ਕੋਲ ਅਸੀਂ ਪਹੁੰਚਣ ਵਾਲੇ ਆਂਗੇ। ਉੱਥੇ ਫਿਰ ਹੁਣ ਜਾਵਾਂਗੇ ਆਪਾਂ। ਤੇ ਉਰੇ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਸੜਕਾਂ ਤੇ ਬਹੁਤ ਜ਼ਿਆਦਾ ਟੋਬੇ ਬਣ ਰਹੇ ਨੇ। ਦੇਖੋ ਕੀ ਹੋ ਰਿਹਾ। ਪੀਪਣੀ ਲੱਭ ਗਈ ਤੈਨੂੰ, ਹਵਾ ਛੱਡੇਗਾ ਹੁਣ ਬਸ।
ਵਜਾਨਾ ਦੋ ਮਿੰਟ ਟੈਕ।
ਇਧਰ ਚੌਂਕ ਦਿਖਾ ਦੇ।
ਓ ਮਾਈ ਗॉड,
ਹੂੰ
ਕਰੀਨਾ ਵਾਈਆਂ। ਤੇ ਮਾਸੀ ਪਕੌੜੇ ਬਣਾ ਲੈ ਹੁਣ ਤਾਂ ਗਰਮ ਗਰਮ।
ਮੈਂ ਤਾਂ ਸਾਰੇ ਕੱਪੜੇ ਵੀ ਖਰਾਬ ਹੋ ਗਏ ਭੈਣੇ।
ਸਹੀ ਆ। ਮੀਂਹ ਪੈ ਰਿਹਾ ਹੁਣ ਤਾਂ।
ਮੀਂਹ ਪੈ ਰਿਹਾ, ਗੁਲਗੁਲੇ ਪਕੌੜੇ ਖਵਾ ਦੇ ਸਾਨੂੰ।
ਯੈਸ। ਤੇ ਉਹਦੀ ਕੀਚੜ ਬਹੁਤ ਜ਼ਿਆਦਾ ਹੋ ਰਿਹਾ ਹੈਗਾ। ਓ ਨੋ, ਸਾਰਾ ਪੈਰ ਹੀ ਰੱਖਣਾ ਪੈਣਾ। ਮੇਰੇ ਸ਼ੂਜ਼ ਹੋ ਗਏ ਗੰਦੇ ਬਹੁਤ ਹੀ ਜ਼ਿਆਦਾ। ਕੁਲਚੇ ਬਣਾਉਣ ਲਈ ਆਪਣੀ ਸਮੱਗਰੀ ਤਿਆਰ ਕਰ ਰਹੇ ਨੇ। ਬਲੂ ਵਾਲੇ ਲੈ ਲਾ। ਹੂੰ ਬਲੂ ਵਾਲੇ ਮੰਮਾ ਲੈ ਲਾ। ਤੇ ਮੈਨੇ ਚੱਕ ਲਿਆ ਡੱਬਾ ਤੇ ਹੁਣ ਚੱਲਦੇ ਆ ਆਪਾਂ।
ਚਿੱਕੜ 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 ਚਿੱਕੜ, ਕਿੰਨਾ ਕਿੰਨਾ ਚਿੱਕੜ। ਦੀਦੀ ਦੀ ਤਾਂ ਹੀਲ ਵੀ ਬਹੁਤ ਜ਼ਿਆਦਾ ਗੁੜ ਰਹੀ ਆ। ਮੇਰੀ ਹਾਲਤ ਵੀ ਬਹੁਤ ਬੁਰੀ ਹੋ ਗਈ ਹੈ। ਲੋ ਚਲੋ,
Now we are reached our destination.
ਪਹੁੰਚ ਗਏ। ਹੁਣ ਆਪਾਂ ਕਰਦੇ ਗੱਡੀ ਪਾਰਕ। ਮੰਮਾ ਵੀ ਉੱਤਰ ਗਏ, ਦੀਦੀ ਵੀ ਉੱਤਰ ਗਈ, ਮੈਂ ਵੀ ਉੱਤਰ ਗਈ। ਕੈਂਬੀ ਦੇ ਪਾਪਾ ਰਹਿ ਗਏ, ਉਹ ਚਾੜ ਰਹੇ ਨੇ ਹੁਣ ਬੁਰਜ ਖਲੀਫਾ ਤੇ। ਓ ਹੈ ਕੋਈ ਨਾ। ਹਾਂਜੀ ਆਇਆ। Let's go, let's go, let's go.
Number plate ਦਿਖਾਈ ਆ?
ਹੈ
ਨੰਬਰ ਪਲੇਟ ਦਿਖੀ ਆ?
ਕਿਨੇ ਹੈ?
ਬਲੌਕ ਨੰਬਰ ਪਲੇਟ ਦਿਖੀ ਆ ਬਲੌਕ?
ਹਾਂ, ਕਿੱਥੇ ਹੈ? ਮੈਨੂੰ ਤਾਂ ਯਾਦ ਨਹੀਂ।
ਉਹ ਐਂਡ ਵਾਲਾ
ਉਹ ਐਂਡ ਵਾਲਾ।
Left side.
ਆ ਜਾਓ, ਆ ਜਾਓ, ਤੁਹਾਡੀ ਵੇਟ ਸੀ। ਆ ਜਾਓ
ਵਧੀਆ ਵਧੀਆ, ਠੀਕ ਹੈ। ਸਤਿ ਸ਼੍ਰੀ ਅਕਾਲ।
ਆ ਅੰਦਰ ਉਹ ਕਰਕੇ ਨੇਗੇ,
ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗਾਰਡ ਗਾਰਡ ਤਾੜ ਰੱਖੇ ਨੇਗੇ।
ਠੀਕ ਹੋ? ਓ ਓ ਮਾਈ ਗॉड, ਕਿੱਡੇ ਵੱਡੇ ਵੱਡੇ ਹੋ ਗਏ ਨਾ ਦੋਨੋਂ। ਨੋਨਾ ਨੋਨਾ ਜਾ।
ਕੋਈ ਨਾ, ਨਹੀਂ ਨਹੀਂ ਹੋ ਜੂਗਾ।
ਯੈਸ
ਪਹੁੰਚ ਗਿਆ।
ਯੈਸ, ਪਹੁੰਚ ਗਈ। ਕਾਕੇ, ਓਏ ਨਾਨੇ, ਦੇਖੀ ਓਏ ਛਾਤੀ। ਅਸੀਂ ਆ ਗਏ ਹੁਣ ਮਾਸੀ ਕੇ ਘਰੋਂ। ਅਸੀਂ ਉੱਥੇ ਇੰਜੋਏ ਕਰਿਆ ਹੈ ਫੁੱਲ। ਜਿੰਮੀ, ਜੈਕ, ਸ਼ੈਫੀ ਸਭ ਨੂੰ ਮਿਲਿਆ ਹੈ, ਮਾਸੀ ਹੋਰਿਆਂ ਨੂੰ ਵੀ। ਉੱਥੇ ਕਾਫੀ ਟਾਈਮ ਲਾਇਆ ਹੈ ਅਸੀਂ। ਹੁਣ ਅਸੀਂ ਜਾ ਰਹੇ ਹਾਂ ਘਰ ਨੂੰ। ਬਾਰਿਸ਼ ਕਿੰਨਾ ਟਾਈਮ ਹੋ ਗਿਆ ਹਟ ਨਹੀਂ ਰਹੀ, ਬਹੁਤ ਟਾਈਮ। ਉੱਥੇ ਵੀ ਜਦੋਂ ਅਸੀਂ ਬੈਠੇ ਸੀ, ਉੱਥੇ ਪਈ ਗਈ ਆ ਬਾਰਿਸ਼ ਪੂਰੀ।
ਕਿਵੇਂ ਪਿਆ ਹੈਗਾ?
ਸੋ ਗਿਆ ਉਹ, ਮੂੰਹ ਚ ਕੰਗਾ ਲਈ ਪਿਆ।
ਜਾਣ ਕੇ ਪਿਆ ਹੈਗਾ, ਆ ਦੇਖ ਲਓ।
ਕਰੂਗਾ।
ਹਾਂ,
ਲੀਪ ਚਾਕਲੇਟ ਕਾਜੂ
ये देखो, सभी दिखाओ अपनी अपनी ਆਈਸਕ੍ਰੀਮ।
ਜੀ ਬੀ ਬੂ ਬੀ ਬੂ ਬੀ ਬੂ ਬੀ ਬੂ।
डिगी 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 ਕੈਂਬੀ।
ਐਸੇ ਤਾਂ ਲਵ ਬਰਡਸ ਬੋਲਿਆ ਕਰਦਾ।
ਜਦੋਂ ਵੀ ਅਸੀਂ ਉਰੇ ਕਿਤੇ ਲੰਘਦੇ ਹੁੰਦੇ ਸੀ ਨਾ, ਉਦੋਂ ਮੰਮਾ ਕਹਿੰਦੇ ਹੁੰਦੇ ਸੀ ਵੀ ਹਾਂ, ਸਾਨੂੰ ਉਰੇ ਅ, ਮੱਥਾ ਟੇਕਵਾ ਕੇ ਲੈ ਕੇ ਜਾਇਓ, ਉਰੇ ਲੈ ਕੇ ਜਾਇਓ, ਪਰ ਪਾਪਾ ਅੱਜ ਸਾਨੂੰ ਲੈ ਹੀ ਆਏ। ਚਲੋ ਆਪਾਂ ਹੁਣ ਅੰਦਰ ਜਾ ਕੇ ਦੇਖਦੇ ਹਾਂ, ਕਿਉਂਕਿ ਅਸੀਂ ਫਸਟ ਟਾਈਮ ਹੀ ਆਏ ਹਾਂ ਗੁਰਦੁਆਰੇ ਦੇ ਵਿੱਚ। ਬਹੁਤ ਸੋਹਣਾ ਬਣਿਆ ਹੋਇਆ ਇਹ, ਦੇਖੋ, ਬਹੁਤ ਸੋਹਣਾ ਬਣਿਆ ਹੋਇਆ, ਬਾਹਰੋਂ ਤਾਂ ਵਧੀਆ ਬਣਵਾਇਆ ਹੋਇਆ ਹੈਗਾ।
ਇੰਨੀ ਸ਼ਾਂਤੀ ਜਿਹਦਾ ਮਾਹੌਲ ਕਿੰਨਾ ਘੈਂਟ ਲੱਗ ਰਿਹਾ ਸੀ ਅੰਦਰ।
ਵਧੀਆ, ਜਦੋਂ ਮੰਮਾ ਦਾ ਜੀ ਸੀ ਨਾਲੇ ਹਨਾ,
ਹੂੰ।
ਹਰ ਵਾਰੀ ਕਹਿ ਦਿੰਦੀ ਸੀ ਮੈਨੂੰ ਆਹ ਗੁਰਦੁਆਰਾ ਜ਼ਰੂਰ ਦੇਖਣਾ।
ਓ ਪਨੀਰ ਆਪਾਂ ਲੈ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਗੱਡੀ ਕੋਲ। ਪਾਪਾ ਉੱਤਰ ਗਏ। ਕਿਉਂ ਭਾਈ, ਕਹਾਂ ਜਾ ਰਹੇ ਹੋ ਬੱਚਾ? ਅੱਜ ਅਸੀਂ ਜਾਏ ਹੁਣ ਬਰਨਾਲੇ ਤੇ ਸਾਨੂੰ ਬਹੁਤ ਮਜ਼ਾ ਆਇਆ। ਉੱਥੇ ਅਸੀਂ ਮਾਸੀ ਕੋਲ ਵੀ ਗਏ, ਅਸੀਂ ਗੁਰਦੁਆਰੇ 'ਚ ਵੀ ਗਏ, ਪੂਰਾ ਫੁੱਲ ਇੰਜੋਏ ਕਰਕੇ ਆਏ ਹਾਂ ਅਸੀਂ। ਤੇ ਸਾਡਾ ਅੱਜ ਦਾ ਵਲੌਗ ਇੱਥੇ ਤੱਕ ਦਾ ਸੀ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਬਾਏ।